ਕਿਸੇ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਦਾਨ ਨੇ ਦਾਨੀਆਂ ਦੇ, ਕਿਸੇ ਤਾਕਤ ਤਲਵਾਰ ਨੂੰ ਮੁੱਖ ਮੰਨਿਆ, ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ। ਭਾਵੇਂ ਸਾਰੀਆਂ ਹੀ ਗੱਲਾਂ ਚੰਗੀਆਂ ਨੇ, ਚੰਗੇ ਗੁਣ ਨੇ ਚੰਗੀਆਂ ਨਿਸ਼ਾਨੀਆਂ ਦੇ, ਐ ਪਰ ਤੱਤ ਸਿਆਣਿਆਂ ਕੱਢ ਛੱਡੇ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ।
ਗਾਂਧੀ ਜਿਸ ਨੇ ਅਟੈਕ ਕਰਾਇਆ, ਅੱਤਵਾਦੀ ਸੀ ਜਨਰਲ ਵੈਦੀਆ ਜਿਸ ਨੇ ਕਹਿਰ ਕਮਾਇਆ।
ਕੁਲਦੀਪ ਬਰਾੜ ਸੀ ਅੱਤਵਾਦੀ ਬੇਦੋਸ਼ੇ ਜਿਸ ਨੇ ਮਾਰੇ, ਭਿੰਡਰਾਂਵਾਲਾ ਅੱਤਵਾਦੀ ਨਹੀਂ ਸੁਣਲੈ ਤੂੰ ਸਰਕਾਰੇ।
ਉਹ ਕਮਾਂਡ ਕਮਾਂਡੋ ਦੀ ਸੀ ਕਰਦਾ ਬ੍ਰਹਮ ਮਿਸ਼ਰਾ ਅੱਤਵਾਦੀ, ਮੁੱਖ ਮੰਤਰੀ ਬੇਅੰਤ ਸਿੰਘ ਨੇ ਕੀਤੀ ਸੀ ਬਰਬਾਦੀ।
ਹੱਕ ਲੈਣ ਲਈ ਲੜਦਿਆਂ ਨੂੰ ਕਿਉਂ ਬਾਗੀ ਕਹਿੰਦੇ ਸਾਰੇ, ਭਿੰਡਰਾਂਵਾਲਾ ਅੱਤਵਾਦੀ ਨਹੀਂ ਸੁਣਲੈ ਤੂੰ ਸਰਕਾਰੇ।
ਰਾਜੀਵ ਗਾਂਧੀ ਸੀ ਅੱਤਵਾਦੀ ਜਿਨ ਖੇਡੀ ਖੂਨ ਦੀ ਹੋਲੀ, ਵਿੱਚ ਦਿੱਲੀ ਦੇ ਜਿਉਂਦੇ ਸਾੜੇ ਪੱਤ ਕਈਆਂ ਦੀ ਰੋਲੀ। ਅੱਜ ਮੈਂ ਦੱਸਾਂ ਕੀਤਾ ਕੀ ਸਰਕਾਰ ਦੇ ਬੰਦਿਆਂ, ਸੁਣ ਲਓ ਅੱਜ ਮੈਂ ਦੱਸਾਂ, ਸਿੱਖ ਤੇ ਹਿੰਦੂ ਇਹਨਾਂ ਹੀ ਮਾਰੇ, ਇਹਨਾਂ ਹੀ ਫੂਕੀਆਂ ਬੱਸਾਂ।
ਕੇਪੀਐਸਬੀ ਗਿੱਲ ਦੇ ਕਹਿਣ ਤੇ ਕੀਤੇ ਪੁੱਠੇ ਕਾਰੇ, ਭਿੰਡਰਾਂਵਾਲਾ ਅੱਤਵਾਦੀ ਨਹੀਂ ਸੁਣਲੈ ਤੂੰ ਸਰਕਾਰੇ।
ਅੱਤਵਾਦੀ ਨੇ ਕੁਰਸੀ ਲਈ ਜੋ ਕਤਲੋ ਗਾਰਤ ਕਰਦੇ, ਕਾਲੇ ਧਨ ਨੂੰ ਇਕੱਠਾ ਕਰਕੇ ਸੈਸ ਬੈਂਕ ਨੂੰ ਭਰਦੇ।
ਸਾਡੀਆਂ ਵੋਟਾਂ ਲਈ ਕਿ ਸਾਨੂੰ ਘੂਰਦੀਆਂ ਬਦਕਾਰੇ, ਭਿੰਡਰਾਂਵਾਲਾ ਅੱਤਵਾਦੀ ਨਹੀਂ ਸੁਣਲੈ ਤੂੰ ਸਰਕਾਰੇ।
ਭਿੰਡਰਾਂਵਾਲਾ ਅੱਤਵਾਦੀ ਨਹੀਂ ਸੁਣਲੈ ਤੂੰ ਸਰਕਾਰੇ। ਹੇ।
ਗੁਰੂ ਪੰਥ ਗੁਰੂ ਖਾਲਸਾ ਜੀ ਹਾਜ਼ਰੀ ਪ੍ਰਵਾਨ ਕਰਦੇ ਹੋਏ ਗੁਰੂ ਸਾਹਿਬਾਂ ਨੂੰ ਸੀਸ ਝੁਕਾ ਕੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਓ, ਜੋ ਸਿੱਖੀ ਦਾ ਸੱਚਾ ਤੇ ਸੁੱਚਾ ਸਿਧਾਂਤ ਹੈ। ਸਰਬੱਤ ਫੇਰ ਜਥੇਦਾਰ ਮੈਂ ਜੇ ਇੱਧਰ ਚਲਾ ਗਿਆ ਤੇ ਨਾ ਮਲਕਪੁਰ ਵਾਲੇ ਮਹਾਂਪੁਰਖ ਬਾਬਾ ਸੁਖਵਿੰਦਰ ਸਿੰਘ ਸਾਹਿਬ, ਬਾਬਾ ਸਰਵਣ ਸਿੰਘ ਸਾਹਿਬ ਜੀ ਆਓ, ਸਾਰਿਆਂ ਨੂੰ ਮੈਂ ਨਮਸਕਾਰ ਕਰਦਾ ਹਾਂ, ਨਮਸਕਾਰ ਕਰਦਾ। ਜਿੰਨੇ ਵੀ ਜਥੇਦਾਰ ਆਏ ਆ, ਸਿੰਘ ਸਾਹਿਬ ਆਏ ਆ, ਮਹਾਂਪੁਰਖ ਆਏ ਆ, ਤੇ ਕਵਿਤਾ ਇੱਕ ਕਹਿਣ ਵਾਸਤੇ ਮੈਂ ਦੋ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਹੈ। ਉਸ ਵੇਲੇ ਦੀ ਗੱਲ ਹੈ, ਕੰਘਾ ਕਿਰਪਾਨ ਸਮਾਂ ਆਉਣ ਤੇ ਜ਼ੋਰ ਵਿਖਾ ਕੇ ਭੇਜ ਦਿਆਂਗੇ ਪਾਕਿਸਤਾਨ। ਇੱਥੇ ਹੀ ਬਸ ਨਹੀਂ, ਇਹਦੇ ਗੁੰਡਿਆਂ ਨੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਮਾਡਲ ਸਟੇਸ਼ਨ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਲਾਹ ਕੇ ਥੱਲੇ ਸੁੱਟ ਕੇ ਤੇ ਉਹਦੇ ਨੱਚਣ ਡਏ ਸੀ। ਇੱਕ ਗੁਰੂ ਕੇ ਲਾਲ ਨੇ ਆਖਿਆ, ਓਏ ਅਸੀਂ ਤੁਹਾਡੇ ਧਰਮ 'ਚ ਤੇ ਦਖਲ ਨਹੀਂ ਦਿੰਦੇ, ਜਲੂਸ ਕੱਢਣਾ ਜਿਹੜਾ ਕੱਢੀ ਜਾਵੇ ਆਪਣਾ, ਸਾਡੇ ਧਰਮ ਵਿੱਚ ਦਖਲ ਕਿਉਂ ਦਿੰਦੇ ਨੇ? ਹੱਥੋਂ ਪਾਈ ਹੋਏ, ਉਹਦੀ ਦਸਤਾਰ ਲੱਥ ਗਈ, ਹਰਬੰਸ ਲਾਲ ਖੰਨਾ ਲੈ ਗਿਆ। ਚਾਰ ਦਿਨ ਲੰਘ ਗਏ, ਉਸ ਸਮੇਂ ਦੇ ਲੀਡਰਾਂ ਨੂੰ ਆਖਿਆ ਦਸਤਾਰ ਮੰਗਾ ਲਿਓ, ਦਸਤਾਰ ਨਾ ਆਈ। ਜਦੋਂ ਪੰਜਵੇਂ ਦਿਨ ਬਾਬਾ ਜਰਨੈਲ ਸਿੰਘ ਸਾਹਿਬ ਕੋਲ ਆਣ ਕੇ ਬੇਨਤੀ ਕੀਤੀ, ਬਾਬਾ ਜੀ ਅੱਜ ਪੰਜਵਾਂ ਦਿਨ ਆ ਗਿਆ, ਦਸਤਾਰ ਖੰਨਾ ਲੈ ਗਿਆ, ਨਹੀਂ ਜੇ ਆਈ। ਮਰਦ ਨੇ ਸੁਣਿਆ, ਰਾਹ ਵਿੱਚ ਆ ਗਏ। ਉਹ ਜ਼ਿੰਦਗੀ ਕਾਹਦੀ ਸਾਡੀ ਓਏ, ਜੇ ਸਾਡੇ ਘਰ ਵਿੱਚ ਸਾਡੀਆਂ ਪੱਗਾਂ ਲੱਥਣ। ਬਾਬਾ ਜਰਨੈਲ ਸਿੰਘ ਕੋਈ ਪੈਲੀ ਦਾ ਕਬਜ਼ਾ ਲੈਣ ਵਾਸਤੇ ਚੱਲੇ ਸੀ, ਕੌਮ ਦੀ ਪੱਤ ਵਾਸਤੇ, ਕੌਮ ਦੀ ਚੜ੍ਹਦੀ ਕਲਾ ਵਾਸਤੇ ਉਹ ਇਹ ਮਿਸ਼ਨ ਲੈ ਕੇ ਚੱਲੇ ਸੀ। ਜਦੋਂ ਸੁਣਿਆ ਮਰਦਾਂ ਦੀ ਮੌਤ ਥੋੜੇ ਦਿਨ ਚੰਗੀ ਹੋਇਆ ਕਰਦੀ ਹੈ, ਬਾਬਾ ਜਰਨੈਲ ਸਿੰਘ ਜੀ ਮੰਜੀ ਸਾਹਿਬ ਦੀਵਾਨ ਹਾਲ ਮਾਈਕ ਤੇ ਆਏ, ਆਖਿਆ ਖੰਨਿਆ ਇਸ ਸਿੰਘ ਦੀ ਦਸਤਾਰ ਸ਼ਾਮਾਂ ਤੋਂ ਪਹਿਲਾਂ ਪਹਿਲਾਂ ਇੱਥੇ ਆ ਜਾਣੀ ਚਾਹੀਦੀ ਆ। ਓਏ ਦੋ ਘੰਟੇ ਨਾ ਲੰਘੇ, ਦਸਤਾਰ ਆ ਗਈ। ਤੇ ਫਿਰ ਜਿਹਦੀ ਦਸਤਾਰ ਲੱਥੀ ਹੁੰਦੀ ਆ, ਇਹ ਤਾਜ ਹੈ, ਇਹ ਅਣਖ ਆਨ ਹੈ ਸਾਡੀ। ਫਿਰ ਦੋ ਚਲੇ ਗਏ ਇਹਦੇ ਮੈਡੀਕਲ ਸਟੋਰ ਤੇ, ਪੁਤਲੀ ਘਰ ਦਾ ਮੈਡੀਕਲ ਸਟੋਰ ਸੀ, ਸ਼ਾਮਾਂ ਦਾ ਟਾਈਮ ਆ, ਤੇ ਇਹਨਾਂ ਆਖਿਆ ਕੋਈ ਨਹੀਂ ਮਰੀਜ਼ ਦਵਾਈ ਲੈ ਲੈਣ, ਸਾਡਾ ਜਿਹੜਾ ਦੁੱਖ ਆ ਗਹਿਰਾ ਥੋੜਾ ਜਿਹਾ। ਜਦੋਂ ਇਹ ਵਿਹਲਾ ਹੋਇਆ, ਸ਼ਟਰ ਨੂੰ ਹੱਥ ਪਾਇਆ, ਲੱਗਾ ਦੁਕਾਨ ਵਧਾਉਣ, ਲੱਗਾ ਠਹਿਰ ਜਾਓ। ਇਹਨਾਂ ਸਿੱਧ ਪੱਧਰੇ ਬਣੇ ਸੀ, ਬੁੱਕਲਾਂ ਮਾਰੀਆਂ ਸੀ ਲੋਈਆਂ ਦੀਆਂ। ਕਹਿੰਦਾ ਕੀ ਗੱਲ ਆ? ਆ ਸੁਧੀਰ ਸੂਰੀ ਵਾਂਗੂ ਬੋਲਦਾ ਸੀ, ਤੜਿਆ ਸੀ। ਇਹਨਾਂ ਆਖਿਆ ਜੀ ਅਸੀਂ ਤੇ ਦਵਾਈ ਲੈਣੀ ਆ। ਕਾਹਦੀ ਲੈਣੀ ਆ, ਛੇਤੀ ਦੱਸੋ, ਮੇਰਾ ਟਾਈਮ ਹੋਇਆ, ਸ਼ਾਮਾਂ ਪਈਆਂ। ਨਾ ਕਹਿ ਚਲੇ ਜਾਇਓ, ਪਰ ਦਵਾਈ ਤੇ ਦੇ ਜਾਓ, ਅਸੀਂ ਤੇ ਬੜੇ ਚਿਰ ਦੇ ਉਡੀਕਣ ਡਏ।
ਇਹ ਆਪਣੇ ਕਾਊਂਟਰ ਤੇ ਆ, ਕਹਿੰਦਾ ਕਾਹਦੀ ਦਵਾਈ ਚਾਹੀਦੀ ਆ? ਇੱਕ ਨੇ ਦੂਜੇ ਦੇ ਹੱਥ ਲਾ ਕੇ ਆਖਿਆ, ਇਹਨੂੰ ਦੁੱਖ ਬੜਾ, ਇਹਨੂੰ ਪੀੜ ਬੜੀ ਹੁੰਦੀ ਆ, ਦਰਦ ਬੜੀ ਆ। ਇਹ ਲੱਗਾ ਆਪਣੇ ਡੱਬਿਆਂ 'ਚ ਪੱਤੇ ਪੱਤੇ ਵੇਖਣ। ਮਰਦਾਂ ਨੇ ਵੇਖਿਆ ਜਦੋਂ ਸ਼ਿਕਾਰ ਮਾਰ ਹੇਠ, ਇਹਨਾਂ ਨੇ ਆਖਿਆ, ਡਾਕਟਰ ਸਾਹਿਬ। ਪਛਾਣ ਨੂੰ ਮੂੰਹ ਕਰਕੇ ਕਹਿੰਦਾ, ਕੀ ਹੋਇਆ ਓਏ? ਕਹਿੰਦੇ, ਦਵਾਈ ਉਹ ਦਿਓ ਜਿਹੜੀ ਖਾਓਗੇ ਤੁਸੀਂ, ਆਰਾਮ ਫੇਰ ਆਉਣਾ ਜੇ। ਪੱਗ ਜੂ ਲਾਈ ਸੀ। ਉਹ ਕਹਿੰਦਾ, ਕਮਲਿਓ, ਕਿੱਥੋਂ ਆ ਗਏ ਜੇ? ਕੋਈ ਇਹੋ ਜਿਹੀ ਵੀ ਦਵਾਈ ਆ? ਉਹਦਾ ਇਰਾਦਾ ਵੀ ਉਦਾਂ ਸਿੱਧੇ ਮਸਤਾਨੇ ਆ। ਉਹ ਇਹੋ ਜਿਹੀ ਦਵਾਈ ਨਹੀਂ ਕੋਈ ਬਣੀ, ਖਾਵੇ ਕੋਈ ਹੋਰ ਤੇ ਰਾਮ ਕਿਸੇ ਨੂੰ ਹੋਰ ਨੂੰ ਆਵੇ। ਆਖਿਆ, ਬਣ ਗਈ ਆ। ਕਹਿੰਦਾ, ਮੇਰੇ ਕੋਲ ਤੇ ਹੈ ਨਹੀਂ, ਜਿੱਥੋਂ ਮਿਲਦੀ ਆ ਲੈ ਲਓ। ਆਂਦਾ ਕਿ ਸੈਂਪਲ ਵਿਖਾ ਦਈਏ। ਕਹਿੰਦਾ, ਕਿਹੜਾ ਸੈਂਪਲ ਤੁਹਾਡੇ ਕੋਲ? ਇਹਨਾਂ ਚੁੱਕੀਆਂ ਚਾਦਰਾਂ, ਨਿਕਲੀਆਂ ਬੰਦੇ ਖਾਣੀਆਂ, ਇਹਦੀ ਹੱਕ ਵੱਲ ਕਰਕੇ ਮਾਰ ਕੇ ਬਰਸ਼ਟ। ਗੰਨਮੈਨ ਪੁੱਛਣ ਲੱਗਾ ਨਾ, ਆਖਿਆ, ਨਹੀਂ ਨਹੀਂ, ਇਹ ਕੱਲਾ ਉੱਥੇ ਇਹਨੂੰ ਜਲ ਪਾਣੀ ਕਿੰਨੇ ਪੁੱਛਣ, ਚੱਲ। ਦੋਵਾਂ ਨੂੰ ਤੋੜ ਕੇ ਚੱਲਦੇ ਬਣੇ। ਅਗਲੇ ਦਿਨ ਖਬਰ ਹੀ ਆਉਂਦੀ, ਹਰਬੰਸ ਲਾਲ ਖੰਨੇ ਦਾ ਉਹਦੇ ਗਨਮੈਨ ਦਾ ਗੁੱਗਾ ਪੂਜ ਕੇ ਦੋ ਆਏ, ਦੋ ਚਲੇ ਗਏ। ਕਿੱਥੋਂ ਆਏ, ਕਿੱਧਰ ਗਏ, ਕੋਈ ਪਤਾ ਨਹੀਂ। ਉਹ ਜਦੋਂ ਗਰਜਦਾ ਸੀ ਮਰਦ, ਦਿੱਲੀ ਦੀਆਂ ਕੰਧਾਂ ਕੰਬਦੀਆਂ ਸਨ, ਜ਼ਾਲਮ ਉੱਠ ਕੇ ਕੁਰਸੀ ਤੋਂ ਕੰਬਣ ਲੱਗ ਪੈਂਦੇ ਸੀ। ਬਾਬਾ ਜਰਨੈਲ ਸਿੰਘ ਦਾ ਫੋਨ ਆ ਗਿਆ, ਆਓ। ਸ਼ੇਰ ਜਿਹੀ ਦਹਾੜ, ਅੱਖ ਬਾਜ ਵਰਗੀ, ਦੂਜੇ ਬੰਨੇ ਇੰਜ ਲੱਗਦਾ ਪੰਜਾਬ ਸਾਰਾ ਬਾਗੀ ਹੋ ਗਿਆ।
ਫਿਰੇ ਸੀ ਆਡੀ ਲਿਖਦੀ ਰਿਪੋਰਟ ਹੈ, ਹੱਕ ਲੈਣ ਲਈ ਨਗਾਰੇ ਲਾਉਂਦਾ ਚੋਟ ਹੈ, ਉਹਦੇ ਦਿਲ ਚੋਂ ਨਾ ਰਤਾ ਜਿੰਨੀ ਖੋਟ ਹੈ, ਤਾਈਓ ਭਿੰਡਰਾਂਵਾਲੇ ਤੋਂ ਸਰਕਾਰ ਡਰ ਗਈ, ਉਹਦੀ ਸ਼ੇਰ ਜੀ ਦਹਾੜ ਅੱਖ ਬਾਜ ਵਰਗੀ।
ਲੋਕ ਮੰਨਦੇ ਨੇ ਮੁਖੀ ਟਕਸਾਲ ਦਾ, ਕੋਈ ਨਾ ਹਾਜ਼ਰ ਜਵਾਬ ਉਹਦੇ ਨਾਲ ਦਾ, ਜਿਹਦੇ ਹੱਥ ਵਿੱਚ ਤੀਰ ਰੂਪ ਕਾਲ ਦਾ। ਝੰਡੇ ਕੇਸਰੀ ਦੇ ਥੱਲੇ ਡਟ ਕੇ ਖਲੋ ਗਿਆ, ਇੰਜ ਲੱਗਦਾ ਪੰਜਾਬ ਸਾਰਾ ਬਾਗੀ ਹੋ ਗਿਆ।
ਕਹਿੰਦਾ ਟੇਕ ਰੱਖ ਤਖਤ ਅਕਾਲ ਦੀ, ਕੀ ਸਿਫਤ ਨਿਰਾਲੀ ਉਹਦੀ ਚਾਲ ਦੀ, ਕੱਦ ਸਰੂ ਜਿਹਾ ਗੱਲ ਹੈ ਕਮਾਲ ਦੀ, ਉਹ ਜਿਹੜੇ ਸੁਣੀ ਉਹਦਾ ਕੇਰਾ ਪ੍ਰਚਾਰ ਲੈਂਦੇ ਨੇ, ਲੋਕ ਹੱਥਾਂ 'ਚ ਜਵਾਨ ਹਥਿਆਰ ਲੈਂਦੇ ਨੇ।
ਧੌਣ ਗਿੱਠ ਲੰਮੀ ਪਤਲਾ ਸਰੀਰ ਹੈ, ਬੜੀ ਉਸ ਦੀ ਨਸ਼ੀਲੀ ਤਕਰੀਰ ਹੈ, ਫਤਿਹ ਕੇ ਉਹਦੇ ਉੱਤੇ ਸ਼ਮਸ਼ੀਰ ਹੈ, ਖੂਨ ਨੇਤਰਾਂ ਚ ਗੈਰਤ ਦਾ ਉਹਦੇ ਚੋ ਗਿਆ, ਇੰਜ ਲੱਗਦਾ ਇੰਜ ਲੱਗਦਾ ਪੰਜਾਬ ਸਾਰਾ ਬਾਗੀ ਹੋ ਗਿਆ।
ਓ ਕਰੇ ਜਥਾ ਲੈ ਕੇ ਥਾਂ ਥਾਂ ਦੀਵਾਨਿਓ, ਪੌਲ ਖੰਡੇ ਵਾਲੀ ਤੁਰਿਆ ਛਕਾਣਿਓ, ਸਿੱਧਾ ਹੋ ਗਿਆ ਅਖੀਰ ਛਾਤੀ ਤਾਣਿਓ, ਹਰ ਹਿਰਦੇ ਦਲੀਲ ਉਹਦੀ ਘਰ ਕਰ ਗਈ, ਉਹਦੀ ਸ਼ੇਰ ਜੀ ਦਹਾੜ ਅੱਖ ਬਾਜ ਵਰਗੀ।
ਇੱਕ ਬੁਲਟ ਤੇ ਤਿੰਨ ਸਵਾਰ ਨੇ, ਹੋਏ ਫਿਰਦੇ ਤਿਆਰ ਬਾਰ ਤਿਆਰ ਨੇ, ਹੱਸ ਸ਼ੇਰ ਨੇ ਧਰਮ ਹਿੱਤਵਾਰ ਨੇ, ਕਹਿੰਦੇ ਕਾਦਰ ਜਦੋਂ ਵੀ ਕਿਤੇ ਟੋਟ ਹੋ ਗਿਆ, ਇੰਜ ਲੱਗਦਾ ਪੰਜਾਬ ਸਾਰਾ ਬਾਗੀ ਹੋ ਗਿਆ।
ਓ ਨੀਲੀ ਸਿਰ ਟਕਸਾਲੀ ਗੋਲ ਪੱਗ, ਉਹਦੇ ਨੇਤਰਾਂ ਚ ਗੈਰਤ ਦੀ ਅੱਗ ਹੈ, ਉਹਦੀ ਵੀਰਤਾ ਦਾ ਜਜ਼ਬਾ ਅਲੱਗ ਹੈ। ਸੱਚ ਸ਼ਹਿਰ ਸੁਬਰਾਇਆ ਕਾਵ ਚ ਪਰੋ ਗਿਆ,
ਇੰਜ ਲੱਗਦਾ ਪੰਜਾਬ ਸਾਰਾ
ਬਾਗੀ ਹੋ ਗਿਆ।
ਗੁਰੂ ਕੀ ਸੰਗਤ ਵੱਲੋਂ ਬੇਅੰਤ ਮਾਮਲੇ ਜਥੇਦਾਰਾਂ ਵੱਲੋਂ ਡੇਢ ਸਾਲ ਮੈਨੂੰ ਜਥੇ ਵਿੱਚ ਰਹਿਣ ਦਾ ਮੌਕਾ ਮਿਲਿਆ। ਜਦੋਂ ਦਿੱਲੀ ਗਏ ਸੀ ਨਾ ਜੀ, ਏਦਾਂ ਹੀ ਬੈਠੇ ਸੀ ਅਸੀਂ। ਜਦੋਂ ਦਿੱਲੀ ਵਾਲੀ ਸੰਗਤ ਨੇ ਆਖਿਆ ਸੀ ਸੰਤਾਂ ਦਾ ਕੰਮ ਪ੍ਰਚਾਰ ਕਰਨਾ, ਸ਼ਸਤਰ ਰੱਖਣੇ ਨਹੀਂ। ਬਾਬਾ ਜੀ ਨੇ ਆਖਿਆ ਰਾਤ ਦੇ ਦੀਵਾਨ ਵਿੱਚ ਦੱਸਾਂਗੇ, ਜੇ ਆਖੋਗੇ ਰੱਖ ਲਾਂਗੇ, ਜੇ ਆਖੋਗੇ ਨਹੀਂ ਰੱਖਦੇ। ਰਾਤ ਨੂੰ ਦੀਵਾਨ ਸਜਿਆ, ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ। ਫੇਰ ਚੰਦੋ ਕਲਾਂ ਦਾ ਕਾਂਡ, ਚੰਦੋ ਕਲਾਂ ਸੀ ਜਥਾ ਭਿੰਡਰਾਂ, ਨਾਲੇ ਸੰਤ ਵਿਚਾਰੇ, ਕੀ ਦੱਸਾਂ ਜੋ ਮੰਗਟ ਭੱਟੀ ਕੀਤੇ ਖੂਨੀ ਕਾਰੇ, ਕੀ ਦੋਸ਼ ਸੀ, ਪਰਚਾ ਕਿਤੇ ਦਰਜ ਨਾ ਹੋਇਆ। ਉੱਨੀ ਸੌ ਅਠੱਤਰ ਦੀ ਵਿਸਾਖੀ ਤੇ ਗੁਰਬਚਨੇ ਨਰਕ ਧਾਰੀਏ ਨੇ ਜਿਹੜਾ ਤੇਰਾਂ ਸਿੰਘ ਸ਼ਹੀਦ ਕੀਤੇ, ਜੋ ਕੁਝ ਕੀਤਾ ਭੁੱਲਿਆ ਕਿਸੇ ਨੇ? ਪਰਚਾ ਕਿਤੇ ਦਰਜ ਨਾ ਹੋਇਆ। ਉੱਥੇ ਸਾਰਾ ਕੁਝ ਦੱਸ ਕੇ ਨਾ ਭਵਿੱਖ ਬਾਤ ਕਹੇ ਹੀ ਮਹਾਂਪੁਰਖਾਂ ਨੇ। ਜਦੋਂ ਦਿੱਲੀ ਵਾਲੀ ਸੰਗਤ ਨੇ ਦੋਵੇਂ ਦੋਵੇਂ ਹੱਥ ਉੱਪਰ ਕਰਕੇ ਆਖਿਆ ਰੱਖਣੇ ਚਾਹੀਦੇ ਆ ਸ਼ਸਤਰ, ਜੇ ਪ੍ਰਚਾਰ ਕਰਨਾ ਹੈ ਭਗਤੀ ਦੇ ਨਾਲ ਸ਼ਕਤੀ ਦੀ ਜ਼ਰੂਰਤ ਹੈ। ਛੇਵੇਂ ਪਾਤਸ਼ਾਹ ਨੇ ਤਾਂ ਹੀ ਮੀਰੀ ਪੀਰੀ ਧਾਰਨ ਕੀਤੀ ਸੀ। ਤੇ ਸੰਤਾਂ ਨੇ ਰੋਕ ਕੇ ਨਾ ਪੰਡਾਲ ਵੇ ਪੰਡਾਲ ਜਕਾਰਿਆ ਨਾ ਗੁੰਜੀ ਜਾਂਦਾ ਸੀ, ਸੰਤਾਂ ਨੇ ਰੋਕ ਕੇ ਆਖਿਆ ਖਾਲਸਾ ਜੀ ਸਾਨੂੰ ਕੱਲਿਆਂ ਨੂੰ ਲੋੜ ਨਹੀਂ ਸ਼ਸਤਰਾਂ ਦੀ, ਤੁਹਾਨੂੰ ਵੀ ਸਮਾਂ ਮੰਗ ਕਰਦਾ ਘਰਾਂ 'ਚ ਸ਼ਸਤਰ ਰੱਖੋ। ਮੈਂ ਨਾਲ ਬੈਠਾ ਸੀ ਤੇ ਦਿੱਲੀ ਵਾਲੇ ਆਂਦੇ ਵੀ ਅਸੀਂ ਲੜਨਾ ਕਿਤੇ। ਸਿੰਘ ਸਾਹਿਬ ਬਾਬਾ ਬਲਵਿੰਦਰ ਸਿੰਘ ਸਾਹਿਬ ਹੈੱਡ ਗ੍ਰੰਥੀ ਸਾਹਿਬ, ਸਿੰਘ ਸਾਹਿਬ ਜਥੇਦਾਰ, ਸਾਬਕਾ ਜਥੇਦਾਰ ਸਤਿਕਾਰਯੋਗ ਗਿਆਨੀ ਜਸਬੀਰ ਸਿੰਘ ਸਾਹਿਬ ਜੀ ਰੋਡੇ, ਕਿ ਜਿਨ੍ਹਾਂ ਦਾ ਵੱਡਾ ਉਪਰਾਲਾ ਹੈ ਤੇ ਸੱਚ ਕਹਿਣ ਦੀ ਹਿੰਮਤ, ਜੋ ਕੁਝ ਹੋ ਰਿਹਾ ਤੁਹਾਡੇ ਸਾਹਮਣੇ ਉਹ ਪੇਸ਼ ਕਰ ਰਿਹਾ ਤੇ ਤੁਸੀਂ ਸੁਣਦੇ ਹੋ। ਨਾਲ ਮੋਢੇ ਨਾਲ ਮੋਢਾ ਜੋੜ ਕੇ ਹੁਣ ਕੌਮ ਨੂੰ ਮਿਲ ਕੇ ਚੱਲਣ ਦੀ ਲੋੜ ਹੈ। ਸਾਰਿਆਂ ਦਾ ਧੰਨਵਾਦ ਕਰਦੇ ਖਿਮਾ ਚਾਹੁੰਦੇ ਆ। ਸਰਪੰਚ ਸਾਹਿਬ ਮਹਿੰਗਾ ਸਿੰਘ, ਕਵੀਸ਼ਰ ਸੋਹਣ ਸਿੰਘ ਜੀ, ਇਸ ਨਗਰ ਵਾਲੇ ਸਾਰਿਆਂ ਵੱਲੋਂ ਬੇਅੰਤ ਮਾਮਲੇ ਆਏ ਆ। ਗੁਰੂ ਪਾਤਸ਼ਾਹ ਨਾਮ ਜਾਣਦੇ ਨੇ। ਸਮਾਂ ਬੜਾ ਕੀਮਤੀ ਆ। ਆਗਿਆ ਮੰਗਦੇ ਹੋਏ ਕੇਵਲ ਸਿੰਘ ਮਹਿਤਾ ਕੋਮਲ ਤੇ ਸੋਹੀ ਭਰਾਵਾਂ ਦੀ ਜੋੜੀ ਤੁਹਾਡੀ ਸੇਵਾ ਵਿੱਚ। ਇਹ ਮਹਾਂਪੁਰਖਾਂ ਦੀਆਂ ਅਸ਼ੀਰਵਾਦਾਂ ਸਦਕਾ ਅਸੀਂ ਤੁਹਾਡੇ ਦਰਸ਼ਨ ਦੀਦਾਰੇ ਕਰਦੇ ਹਾਂ। ਭੁੱਲਾਂ ਦੀ ਖਿਮਾ ਕਰਦੇ ਹੋ। ਗੁਰੂ ਸਾਹਿਬਾਂ ਦਾ ਕੋਟਨ ਕੋਟ ਸ਼ੁਕਰ ਹੈ। ਆਗਿਆ ਬਖਸ਼ਦੇ ਹੋਏ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਪੰਥ ਦੇ ਸ਼੍ਰੋਮਣੀ ਕਵੀਸ਼ਰ ਜਥਾ ਗਿਆਨੀ ਕੇਵਲ ਸਿੰਘ ਜੀ ਮਹਿਤੇ ਵਾਲੇ, ਸੋਹੀ ਤੇ ਕੋਮਲ ਭਰਾਵਾਂ ਦੀ ਜੋੜੀ ਹੈ ਜੀ, ਤੇ ਕਰਦਾ ਇਹਨਾਂ ਨੂੰ ਸੁਣੀ ਚੱਲੀਏ।